ਜਿਵੇਂ ਜਿਵੇਂ ਇਨਸਾਨ ਦੀ ਉਮਰ ਵੱਧਦੀ ਹੈ, ਉਵੇਂ ਉਵੇਂ ਉਹਦੀ ਬ੍ਰੇਨ ਦੀ ਕੈਪੇਬਿਲਿਟੀ ਘਟਦੀ ਜਾਂਦੀ ਹੈ। ਹੁਣ ਤਾਂ 25-30 ਸਾਲ ਵਾਲਿਆਂ ਦੇ ਬ੍ਰੇਨ ਵੀ ਇਦਾਂ ਲੱਗਦਾ ਜਿਵੇਂ ਕਿਸੇ 60 ਸਾਲ ਦੇ ਬਜ਼ੁਰਗ ਦਾ ਬ੍ਰੇਨ ਹੋਵੇ। ਤੇ ਤੁਸੀਂ ਨੋਟਿਸ ਕੀਤਾ ਹੋਣਾ ਆਪਣੇ ਕੁਝ ਇਦਾਂ ਦੇ ਲਿੰਕਸ ਨੂੰ, ਜੇ ਤੁਸੀਂ ਉਹਨਾਂ ਨੂੰ ਕੋਈ ਨਵਾਂ ਕੰਮ ਕਹਿ ਦਿਓ ਤਾਂ ਉਹ ਚਿੜ ਜਾਂਦੇ ਨੇ ਕਿ ਯਾਰ, ਮੈਥੋਂ ਨਹੀਂ ਹੁੰਦਾ ਇਦਾਂ। ਤਾਂ ਅੱਜ ਆਪਾਂ ਇਸ ਵੀਡੀਓ 'ਚ ਇਹੀ ਗੱਲ ਕਰਨ ਜਾ ਰਹੇ ਹਾਂ ਕਿ ਆਪਣੇ ਬ੍ਰੇਨ ਨੂੰ ਯੰਗ ਅਤੇ ਤੇਜ਼ ਕਿਵੇਂ ਰੱਖੀਏ। ਸੋ ਸਭ ਤੋਂ ਪਹਿਲਾਂ ਤੁਹਾਨੂੰ ਇੱਕ ਬੇਸਿਕ ਜਿਹੀ ਚੀਜ਼ ਦਿਮਾਗ 'ਚ ਰੱਖਣੀ ਪੈਣੀ ਹੈ ਕਿ ਬ੍ਰੇਨ ਤੁਹਾਡੀ ਬਾਡੀ ਤੋਂ ਸੈਪਰੇਟ ਨਹੀਂ ਹੈ। That means ਕਿ ਜੇਕਰ ਤੁਹਾਡਾ ਸਰੀਰ ਹੈਲਦੀ ਰਹੂਗਾ ਤਾਂ ਤੁਹਾਡਾ ਬ੍ਰੇਨ ਵੀ ਹੈਲਦੀ ਰਹੂ। ਸੋ ਆਪਣੀ ਨੀਂਦ, ਐਕਸਰਸਾਈਜ਼ ਤੇ ਡਾਈਟ ਚੰਗੀ ਲਓ। Then ਆਪਾਂ ਗੱਲ ਕਰੀਏ ਸਪੈਸੀਫਿਕਲੀ ਕਿਵੇਂ ਆਪਾਂ ਆਪਣੇ ਬ੍ਰੇਨ ਨੂੰ ਸ਼ਾਰਪ ਰੱਖ ਸਕਦੇ ਹਾਂ, ਤਾਂ ਤੁਹਾਨੂੰ ਫ੍ਰੀਕੁਐਂਟਲੀ ਕੁਝ ਨਵੀਂ ਚੀਜ਼ ਸਿੱਖਣ ਦੀ ਕੋਸ਼ਿਸ਼ ਕਰਨੀ ਪੈਣੀ। ਫੋਰ ਐਗਜ਼ਾਮਪਲ, ਤੁਸੀਂ ਇੱਕ ਨਵੀਂ ਲੈਂਗੁਏਜ ਸਿੱਖਣ ਲੱਗੇ ਹੋ ਤਾਂ ਤੁਹਾਡੇ ਬ੍ਰੇਨ ਦੇ ਇੱਕ ਪਾਰਟ ਆ ਐਮਿਗਡਲਾ, ਉਹ ਡਿਸਾਈਡ ਕਰੂਗਾ ਕਿ ਜਿਹੜੀ ਤੁਸੀਂ ਲੈਂਗੁਏਜ ਸਿੱਖਣ ਲੱਗੇ ਹੋ, ਉਹਨੂੰ ਸਿੱਖਣ ਦੇ ਵਿੱਚ ਤੁਸੀਂ ਸਟ੍ਰੈਸ ਫੀਲ ਕਰੋਗੇ ਜਾਂ ਨਹੀਂ। ਜਿਸ ਤੋਂ ਬਾਅਦ ਉਹਨੇ ਜਦੋਂ ਇੱਕ ਵਾਰੀ ਮਨਜ਼ੂਰੀ ਦੇ ਦਿੱਤੀ ਕਿ ਨਹੀਂ, ਆਹ ਚੀਜ਼ ਸਿੱਖਣ 'ਚ ਇਸ ਬੰਦੇ ਨੂੰ ਸਟ੍ਰੈਸ ਨਹੀਂ ਫੀਲ ਹੋ ਰਿਹਾ, ਤਾਂ ਉਹ ਨਵੀਂ ਚੀਜ਼ ਦੀ ਇਨਫੋਰਮੇਸ਼ਨ ਪ੍ਰੀ ਫਰੰਟਲ ਕੋਰਟੈਕਸ ਕੋਲ ਭੇਜ ਦੂਗਾ, ਜਿਹਨੂੰ ਆਪਾਂ ਥਰਡ ਆਈ ਵੀ ਕਹਿ ਦਿੰਦੇ ਹਾਂ ਆਪਣੇ। ਪ੍ਰੀ ਫਰੰਟਲ ਕੋਰਟੈਕਸ ਨੇ ਕੀ ਕਰਨਾ? ਜਿਹੜੀ ਚੀਜ਼ ਤੁਸੀਂ ਨਵੀਂ ਸਿੱਖ ਰਹੇ ਹੋ, ਉਹਦੇ ਵਿੱਚ ਕੋਈ ਪ੍ਰੋਬਲਮ ਆ ਰਹੀ ਆ ਤਾਂ ਉਹਦਾ ਸੋਲੂਸ਼ਨ ਕੱਢ ਕੇ ਦੇਣਾ, ਤੇ ਤੁਹਾਨੂੰ ਉਸ ਚੀਜ਼ ਦਾ ਪਾਰਟਿਕੂਲਰ ਸੋਲੂਸ਼ਨ ਦੇਣ ਲਈ ਉਹ ਹਿੱਪੋਕੈਂਪਸ ਚੋਂ ਆਪਣੀ ਪੁਰਾਣੀ ਮੈਮਰੀ ਚੱਕੂਗਾ ਕਿ ਦੇਖ, ਇਸ ਬੰਦੇ ਦੀ ਪੁਰਾਣੀ ਮੈਮਰੀ ਵਿੱਚ ਕਿਤੇ ਨੂੰ ਪਤਾ ਵਾ ਕਿ ਇਸ ਇੰਗਲਿਸ਼ ਦੇ ਵਰਡ ਦਾ ਪੰਜਾਬੀ ਦੇ ਵਿੱਚ ਕੀ ਮਤਲਬ ਨਿਕਲ ਰਿਹਾ। ਤੇ ਉਹ ਸਾਰੀ ਮੈਮਰੀ ਇੱਕ ਤਰੀਕੇ ਨਾਲ ਕਹਿ ਲਓ ਕਿ ਮੈਮਰੀ ਕਾਰਡ ਆ ਆਪਣੇ ਬ੍ਰੇਨ ਦੀ ਪਿਛਲੀ ਸਾਈਡ ਤੇ, ਉਹਦੇ ਵਿੱਚ ਫਿੱਟ। ਪ੍ਰੀਫਰੰਟਲ ਕੋਰਟੈਕਸ, ਅਮਿਗਡਲਾ ਤੇ ਹਿੱਪੋਕੈਂਪਸ, ਇਹ ਤਿੰਨੇ ਆਪਸ 'ਚ ਨਿਊਰੋਨ ਕਨੈਕਸ਼ਨ ਬਣਾਉਂਦੇ ਨੇ ਤੇ ਤੁਹਾਨੂੰ ਜੋ ਵੀ ਚੀਜ਼ ਚਾਹੀਦੀ ਹੈ, ਸੋਲੂਸ਼ਨ ਤੁਹਾਨੂੰ ਮਿਲ ਜਾਂਦਾ ਵਾ। ਕਹਿਣ ਦਾ ਭਾਵ ਆ ਕਿ ਤੁਸੀਂ ਜਿੰਨੀਆਂ ਨਵੀਂ ਚੀਜ਼ਾਂ ਸਿੱਖਣ ਦੀ ਟਰਾਈ ਕਰੋਗੇ, ਤੁਹਾਡਾ ਬ੍ਰੇਨ ਓਨਾ ਹੀ ਜ਼ਿਆਦਾ ਸ਼ਾਰਪ ਹੁੰਦਾ ਜਾਊਗਾ। ਆਪਣੇ ਬ੍ਰੇਨ ਨੂੰ ਇਦਾਂ ਦੀ ਸਿਚੁਏਸ਼ਨ 'ਚ ਪਾਣਾ ਜਿੱਥੇ ਤੁਹਾਨੂੰ ਹੀ ਸੋਲੂਸ਼ਨ ਕੱਢਣਾ ਪੈਣਾ ਕਿ ਹੋਰ ਕਿਸੇ ਨੇ ਇੱਥੇ ਆਏ ਕੁਝ ਨਹੀਂ ਕਰਨਾ, ਮੈਨੂੰ ਹੀ ਦਿਮਾਗ ਲਾਉਣਾ ਪੈਣਾ। ਫੋਰ ਐਗਜ਼ਾਮਪਲ, ਬ੍ਰੇਨ ਗੇਮਸ ਆਉਂਦੀਆਂ ਨੇ ਕੁਝ ਆਪਣੇ ਫੋਨਾਂ ਦੇ ਉੱਪਰ, ਜਾਂ ਚੈਸ ਖੇਡਣੀ, ਚੈਸ ਦੇ ਵਿੱਚ ਵੀ ਬਹੁਤ ਦਿਮਾਗ ਲੱਗਦਾ, ਜਾਂ ਕਹਿ ਲਓ ਕਿ ਤੁਸੀਂ ਖੱਬੇ ਹੱਥ ਨਾਲ ਬ੍ਰਸ਼ ਕਰਦੇ ਹੋ ਤਾਂ ਸੱਜੇ ਹੱਥ ਨਾਲ ਬ੍ਰਸ਼ ਕਰਨਾ। ਕੋਸ਼ਿਸ਼ ਕਰਨੀ ਕਿ ਖੁਦ ਨੂੰ ਵੱਧ ਤੋਂ ਵੱਧ ਮੁਸੀਬਤ 'ਚ ਪਾਉਣਾ ਤੇ ਮੁਸੀਬਤ 'ਚੋਂ ਖੁਦ ਹੀ ਨਿਕਲਣਾ। ਇਸ ਚੀਜ਼ ਦੇ ਨਾਲ ਤੁਹਾਡਾ ਜਿਹੜਾ ਬ੍ਰੇਨ ਆ, ਉਹ ਯੰਗ ਰਹੂਗਾ। ਇਸੇ ਕਰਕੇ ਤਾਂ ਕਹਿੰਦੇ ਆ ਕਿ ਜਵਾਕਾਂ ਦਾ ਬ੍ਰੇਨ ਇੰਨਾ ਜ਼ਿਆਦਾ ਤੇਜ਼ ਕਿਉਂ ਹੁੰਦਾ? ਕਿਉਂਕਿ ਉਹ ਆਪਣੇ 3 ਸਾਲ ਦੀ ਉਮਰ ਤੋਂ ਲੈ ਕੇ ਅੱਗੇ 15, 16, 17, ਜਿੰਨੀ ਵੀ ਅੱਗੇ ਵੱਧਦੀ ਜਾਂਦੀ ਏਜ, ਉਹ ਨਵੀਂ ਚੀਜ਼ਾਂ ਨੂੰ ਯਾਦ ਕਰਦੇ ਨੇ ਤੇ ਇੰਪਲੀਮੈਂਟ ਕਰਦੇ ਨੇ ਪੇਪਰਾਂ 'ਚ। Then ਉਹਨਾਂ ਨੂੰ ਪ੍ਰੋਬਲਮ 'ਚ ਵੀ ਪਾਇਆ ਜਾਂਦਾ, ਚਾਹੇ ਮੈਥ ਦਾ ਸਬਜੈਕਟ ਹੋਵੇ, ਚਾਹੇ ਕੋਈ ਵੀ। ਉਹ ਬਾਰ-ਬਾਰ ਆਪਣੇ ਬ੍ਰੇਨ ਨੂੰ ਟ੍ਰੇਨ ਕਰਦੇ ਆ, ਤਾਂ ਜਾ ਕੇ ਫਿਰ ਉਹਨਾਂ ਦਾ ਬ੍ਰੇਨ ਇੱਕ 40 ਤੇ 50 ਸਾਲ ਵਾਲੇ ਦੀ ਉਮਰ ਦੇ ਨਾਲੋਂ ਵੱਧ ਚੱਲਦਾ। ਤੇ 40, 50, 60 ਏਜ ਵਾਲਾ ਬੰਦਾ ਕਹਿੰਦਾ, ਮੈਨੂੰ ਸਭ ਕੁਝ ਪਤਾ, ਮੈਂ ਨਵਾਂ ਕਿਉਂ ਸਿੱਖਾਂ? ਤਾਂ ਜਦੋਂ ਇੱਕ ਵਾਰੀ ਉਹ ਇਦਾਂ ਕਹਿ ਲੈਂਦਾ ਕਿ ਮੈਂ ਨਵਾਂ ਕੁਝ ਕਿਉਂ ਹੀ ਸਿੱਖਾਂ, ਮੈਨੂੰ ਤਾਂ ਸਭ ਕੁਝ ਪਤਾ ਵਾ, ਉਹਦਾ ਜੋ ਅਮਿਗਡਲਾ ਵਾ, ਜਿਹਨੇ ਡਿਸਾਈਡ ਕਰਨਾ ਕਿ ਨਵੀਂ ਚੀਜ਼ ਸਿੱਖਣ ਲੱਗੇ ਸਟ੍ਰੈਸ ਫੀਲ ਹੋ ਰਿਹਾ ਹੈ, ਨਹੀਂ ਹੋ ਰਿਹਾ, ਉਹ ਆਪਣੀ ਰੈਗੂਲਰ ਚੀਜ਼ਾਂ ਤੋਂ ਬੜਾ ਕੰਫਰਟੇਬਲ ਹੋ ਜਾਂਦਾ। ਫੋਰ ਐਗਜ਼ਾਮਪਲ, ਆਪਾਂ ਰੀਲਾਂ ਤੇ ਸਕਰੋਲ ਕਰਦੇ ਰਹਿੰਦੇ ਹਾਂ, ਕਰਦੇ ਰਹਿੰਦੇ ਹਾਂ, ਤੇ ਜਦੋਂ ਕਿਸੇ ਓਲਡਰ ਪਰਸਨ ਨੂੰ ਕਹਿ ਦਿੱਤਾ ਜਾਵੇ ਕਿ ਯਾਰ, ਆਹ ਕੰਮ ਕਿੱਦਾਂ ਹੋਊਗਾ, ਉਹ ਥੋੜਾ ਚਿੜ ਜਾਂਦਾ, ਕਿਉਂਕਿ ਉਹਦਾ ਅਮਿਗਡਲਾ ਕਹਿ ਰਿਹਾ ਵਾ ਕਿ ਯਾਰ, ਇਹ ਨਵੀਂ ਚੀਜ਼ ਨਾ ਮੈਨੂੰ ਦਿਖਾ, ਇਹ ਨਵੀਂ ਚੀਜ਼ ਨੂੰ ਦੇਖ ਕੇ ਮੈਨੂੰ ਬੜਾ ਸਟ੍ਰੈਸ ਫੀਲ ਹੋ ਰਿਹਾ। ਉਹ ਅੱਗੇ ਸਿਗਨਲ ਹੀ ਨਹੀਂ ਭੇਜਦਾ ਪ੍ਰੀਫਰੰਟਲ ਕੋਰਟੈਕਸ ਕੋਲ। ਜੇ ਭੇਜ ਵੀ ਦਿੰਦਾ ਵਾ ਤਾਂ ਪ੍ਰੀਫਰੰਟਲ ਕੋਰਟੈਕਸ ਇੰਨਾ ਕੁ ਯੂਜ਼ ਟੂ ਹੋਇਆ ਹੁੰਦਾ ਕਿ ਛੱਡ ਪਰੇ, ਕੀ ਲੋੜ ਆ। ਉਹ ਵੀ ਕੋਸ਼ਿਸ਼ ਨਹੀਂ ਕਰਦਾ ਕਿਸੇ ਚੀਜ਼ ਨੂੰ ਸੋਲੂਸ਼ਨ ਕੱਢਣ ਦੀ। ਤੇ ਜੇਕਰ ਉਹ ਵੀ ਕੋਸ਼ਿਸ਼ ਕਰਦਾ ਮਾੜੀ ਮੋਟੀ ਸੋਲੂਸ਼ਨ ਕੱਢਣ ਦੀ, ਤੇ ਉਹਨੇ ਮੈਮਰੀ ਕਿੱਥੋਂ ਚੱਕਣੀ ਆ? ਹਿੱਪੋਕੈਂਪਸ 'ਚ। ਤੇ ਹਿੱਪੋਕੈਂਪਸ ਉਮਰ ਦੇ ਨਾਲ ਸ਼ਰਿੰਕ ਹੁੰਦਾ ਰਹਿੰਦਾ, ਤੁਹਾਡਾ ਮੈਮਰੀ ਕਾਰਡ ਦੀ ਸਟੋਰੇਜ ਘਟਦੀ ਰਹਿੰਦੀ, ਘਟਦੀ ਰਹਿੰਦੀ, ਘਟਦੀ ਰਹਿੰਦੀ। ਜਦ ਤੱਕ ਤੁਸੀਂ ਉਹਦੇ ਵਿੱਚ ਮੈਮਰੀ ਓਵਰ ਐਡ ਨਹੀਂ ਕਰੋਗੇ, ਉਹਨੂੰ ਐਕਸਪੈਂਡ ਨਹੀਂ ਕਰੋਗੇ, ਉਹਦੀ ਘਟੀ ਜਾਣੀ ਹੈ। ਸੋ ਇਹ ਸਾਰੀ ਗੱਲਾਂ ਤੁਹਾਨੂੰ ਦੱਸਣੀਆਂ ਇਸ ਕਰਕੇ ਜ਼ਰੂਰੀ ਸੀ ਕਿਉਂਕਿ ਇਹਦੇ ਪਿੱਛੇ ਸਾਇੰਟੀਫਿਕ ਰੀਜ਼ਨਸ ਨੇ। ਤੇ ਸਿੱਟਾ ਇਹੀ ਨਿਕਲਦਾ ਵਾ ਕਿ ਨਵੀਂ ਤੋਂ ਨਵੀਂ ਚੀਜ਼ਾਂ ਸਿੱਖਣ ਦੀ ਕੋਸ਼ਿਸ਼ ਕਰੋ। ਕੋਈ ਲੈਂਗੁਏਜ ਸਿੱਖੋ, ਕੋਈ ਨਵੀਂ ਗੇਮ ਸਿੱਖੋ, ਕੁਝ ਨਵਾਂ ਕ੍ਰੀਏਟਿਵ ਕਰਨ ਦੀ ਸਿੱਖੋ, ਕੋਈ ਨਵਾਂ ਇੰਸਟਰੂਮੈਂਟ ਵਜਾਉਣਾ ਸਿੱਖੋ, ਗਿਟਾਰ ਸਿੱਖ ਲਓ, ਹਾਰਮੋਨੀਅਮ ਸਿੱਖ ਲਓ, ਕੋਈ ਨਵਾਂ AI ਆਇਆ ਉਹਨੂੰ ਚਲਾਉਣ ਦੀ ਸਿੱਖੋ, ਬਸ ਸਿੱਖੋ। ਇਹ ਵਨ ਆਫ those thing ਆ ਜਿਹੜੇ ਤੁਹਾਡੇ ਦਿਮਾਗ ਨੂੰ ਤੇਜ਼ ਤੇ ਸ਼ਾਰਪ ਰੱਖੂਗੀ।